ਸੋਸ਼ਲ ਮੀਡੀਆ ਤੇ ਵੀਡੀਓ ਦੇਖਣ ਨੂੰ ਮਿਲ ਜਾਂਦੇ ਨੇ, ਜਦੋਂ ਕੋਈ ਸਿੱਖ ਤਬਕੇ ਦਾ ਉੱਠ ਕੇ ਕਹਿੰਦਾ ਹੈ ਕਿ ਜੀ ਮੇਰੇ ਨਾਲ ਕੋਈ ਧੱਕਾ ਹੋ ਗਿਆ, ਜਾਂ ਕੋਈ ਸਨਾਤਨ ਚ ਉੱਠ ਕੇ ਕਹਿੰਦਾ ਹੈ ਜੀ ਮੇਰੇ ਨਾਲ ਨਾਇਨਸਾਫੀ ਹੋ ਰਹੀ ਹੈ। Punjab ਦੇ ਵਿੱਚ ਹਿੰਦੂਤਵ, ਕਿਉਂਕਿ ਸਨਾਤਨ ਹੈ, ਸਭ ਤੋਂ ਪੁਰਾਣਾ ਧਰਮ ਕਿਹਾ ਜਾਂਦਾ ਹੈ ਵੀ ਹੈ, ਜੋ ਸਾਡੇ ਪੁਰਾਣਾਂ ਦੇ ਵਿੱਚ ਦਰਜ ਹੈ ਚੀਜ਼ ਇਹ। ਬੜੀ ਜ਼ੋਰਦਾਰ ਮੰਗ ਉੱਠ ਰਹੀ ਹੈ ਕਿ ਸਨਾਤਨ ਨੂੰ Punjab 'ਚ ਖਤਰਾ ਹੈ, ਹਿੰਦੂਆਂ ਦੀ ਵੈਲਫੇਅਰ ਨਹੀਂ ਹੋ ਰਹੀ Punjab 'ਚ। ਕਿੰਨਾ ਕੁ ਸਹਿਮਤ ਹੋ ਇਸ ਗੱਲ ਨਾਲ?
ਮੈਂ ਕਦੀ ਵੀ ਸਿੱਖਾਂ ਨੂੰ ਔਰ ਹਿੰਦੂਆਂ ਨੂੰ ਵੱਖ ਨਹੀਂ ਸਮਝਿਆ। ਜਿਹੜੇ ਸਿੰਘ ਸਜੇ ਹੈ, ਉਹ ਹਿੰਦੂ ਆਪਣੀ ਰੱਖਿਆ ਵਾਸਤੇ ਅੰਮ੍ਰਿਤ ਛਕ ਕੇ ਸਿੰਘ ਸਜੇ। ਰਹੀ ਗੱਲ ਖਤਰੇ ਵਾਲੀ, ਹਾਂ, ਕੁਝ ਕੱਟੜਪੰਥੀ ਹੈ।
ਹਾਲਾਂਕਿ ਅਕਸਰ ਕਿਹਾ ਜਾਂਦਾ ਹੈ ਕਿ ਸਾਡਾ ਦੇਸ਼ ਧਰਮ ਨਿਰਪੱਖ ਦੇਸ਼ ਹੈ, ਸਾਡਾ ਸੂਬਾ Punjab ਵੀ ਧਰਮ ਨਿਰਪੱਖ ਸੂਬਾ ਹੈ, ਪਰ ਅਕਸਰ ਕਿਤੇ ਨਾ ਕਿਤੇ ਆਪਾਂ ਨੂੰ ਸੋਸ਼ਲ ਮੀਡੀਆ ਤੇ ਵੀਡੀਓ ਦੇਖਣ ਨੂੰ ਮਿਲ ਜਾਂਦੇ ਨੇ, ਜਦੋਂ ਕੋਈ ਸਿੱਖ ਤਬਕੇ ਦਾ ਉੱਠ ਕੇ ਕਹਿੰਦਾ ਹੈ ਕਿ ਜੀ ਮੇਰੇ ਨਾਲ ਕੋਈ ਧੱਕਾ ਹੋ ਗਿਆ, ਜਾਂ ਕੋਈ ਸਨਾਤਨ ਚ ਉੱਠ ਕੇ ਕਹਿੰਦਾ ਹੈ ਜੀ ਮੇਰੇ ਨਾਲ ਨਾਇਨਸਾਫੀ ਹੋ ਰਹੀ ਹੈ। ਐਵੇਂ ਕੋਈ ਮੁਸਲਿਮ ਵੀ ਸਾਹਮਣੇ ਆ ਜਾਂਦਾ, ਕਦੇ ਕੋਈ ਈਸਾਈ ਭਾਈਚਾਰੇ ਦਾ ਵੀ ਆ ਜਾਂਦਾ ਹੈ। Punjab ਦੇ ਵਿੱਚ ਹਿੰਦੂਤਵ, ਕਿਉਂਕਿ ਸਨਾਤਨ ਹੈ, ਸਭ ਤੋਂ ਪੁਰਾਣਾ ਧਰਮ ਕਿਹਾ ਜਾਂਦਾ ਹੈ ਵੀ ਹੈ, ਜੋ ਸਾਡੇ ਪੁਰਾਣਾਂ ਦੇ ਵਿੱਚ ਦਰਜ ਹੈ ਚੀਜ਼ ਇਹ, ਉਸ ਨੂੰ Punjab ਦੇ ਵਿੱਚ ਕੋਈ ਖਤਰਾ ਹੈ ਨਹੀਂ ਹੈ? ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਉਹਨਾਂ ਤੱਕ ਹਿੰਦੂ ਵੈਲਫੇਅਰ ਬੋਰਡ ਵੱਲੋਂ ਇੱਕ ਮੰਗ ਪੱਤਰ ਵੀ ਦਿੱਤਾ ਜਾ ਚੁੱਕਾ ਕਿ ਹਿੰਦੂ ਵੈਲਫੇਅਰ ਬੋਰਡ ਵੀ ਬਣਨਾ ਚਾਹੀਦਾ। ਕਿੰਨਾ ਕੁ ਜਾਇਜ਼ ਹੈ? ਹਿੰਦੂ ਤਖਤ ਵੱਲੋਂ ਸੁਨੀਲ ਸ਼ਰਮਾ ਤੇ ਸਵਾਮੀ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸ਼ਰਮਾ ਜੀ, ਸਵਾਲ ਇਹੀ, Punjab ਤੋਂ ਹੀ ਹੋ ਪਿੱਛੋਂ ਤੁਸੀਂ?
ਜੀ ਸਰਦਾਰ ਜੀ।
ਕਿੱਥੋਂ?
ਮੈਂ ਬੇਸਿਕਲੀ ਬੋਰਨ ਬ੍ਰੌਟ ਅਪ ਅੰਮ੍ਰਿਤਸਰ ਦਾ ਹਾਂ ਔਰ ਗੁਰੂ ਜੀ ਨੇ, ਸਾਡੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਨਾਲ ਜੁੜ ਕੇ ਅਸੀਂ ਬਹੁਤ ਸਾਰੇ ਕੰਮ ਕੀਤੇ ਆ ਔਰ ਉਸ ਕਰਕੇ ਜਦ ਗੁਰੂ ਜੀ ਦੇ ਬ੍ਰਹਮਲੀਨ ਹੋਣ ਤੋਂ ਬਾਅਦ ਤਖਤ ਦਾ ਮੈਨੂੰ ਇਹਨਾਂ ਨੇ ਅਧਿਅਕਸ਼ ਬਣਾ ਦਿੱਤਾ।
ਠੀਕ ਹੈ, ਦੇਸ਼ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਹੈ। ਗੁਰੂ ਰਾਮਦਾਸ ਦੀ ਨਗਰੀ ਤੋਂ ਹੋ ਤੁਸੀਂ, ਹਨਾ? ਬਚਪਨ ਤੋਂ ਹੀ ਹਰ ਧਰਮ ਨੂੰ ਤੁਸੀਂ ਅੰਮ੍ਰਿਤਸਰ 'ਚ ਦੇਖਿਆ ਹੋਵੇਗਾ ਜਦ ਤੋਂ ਪੈਦਾ ਹੋਏ ਤੁਸੀਂ।
ਬਿਲਕੁਲ।
ਹੁਣ ਬੜੀ ਜ਼ੋਰਦਾਰ ਮੰਗ ਉੱਠ ਰਹੀ ਹੈ ਕਿ ਸਨਾਤਨ ਨੂੰ Punjab 'ਚ ਖਤਰਾ ਹੈ, ਹਿੰਦੂ ਵੈਲਫੇਅਰ ਬੋਰਡ ਬਣਨਾ ਚਾਹੀਦਾ, ਹਿੰਦੂਆਂ ਦੀ ਵੈਲਫੇਅਰ ਨਹੀਂ ਹੋ ਰਹੀ Punjab 'ਚ। ਕਿੰਨਾ ਕੁ ਸਹਿਮਤ ਹੋ ਇਸ ਗੱਲ ਨਾਲ?
ਦੇਖੋ ਜੀ, ਪਹਿਲੀ ਗੱਲ ਤੇ ਮੈਂ ਕਦੀ ਵੀ ਸਿੱਖਾਂ ਨੂੰ ਔਰ ਹਿੰਦੂਆਂ ਨੂੰ ਵੱਖ ਨਹੀਂ ਸਮਝਿਆ। ਅਸੀਂ ਸਾਰੇ ਇਸ ਚਲੋ ਸਮਾਜ ਦੇ ਵਿੱਚ ਜਿਸ ਵਕਤ ਮੰਗ ਸੀਗੀ ਇਸ ਸਮਾਜ ਦੇ ਵਿੱਚ, ਉਸ ਦੇਸ਼ ਦੇ ਵਿੱਚ, ਉਸ ਸਮੇਂ ਦੇ ਅਨੁਸਾਰ ਜਿਹੜੇ ਸਿੰਘ ਸਜੇ ਹੈ, ਉਹ ਹਿੰਦੂ ਆਪਣੀ ਰੱਖਿਆ ਵਾਸਤੇ ਅੰਮ੍ਰਿਤ ਛਕ ਕੇ ਸਿੰਘ ਸਜੇ। ਔਰ ਰਹੀ ਗੱਲ ਖਤਰੇ ਵਾਲੀ, ਮੈਂ ਨਹੀਂ ਸਮਝਦਾ ਕਿ ਇੱਥੇ ਭਾਈਚਾਰੇ ਨੂੰ, ਸਾਡੇ ਭਾਈਚਾਰੇ 'ਚ ਕੋਈ ਇਹੋ ਜਿਹੀ ਗੱਲ ਹੈਗੀ ਹੈ। ਹਾਂ, ਕੁਝ ਕੱਟੜਪੰਥੀ ਹੈ ਜਿਹੜੇ ਕਿ ਹਰ ਸਮੁਦਾਇ ਨੂੰ ਰਿਪਰੈਜ਼ੈਂਟ ਕਰਦੇ ਆ। ਉਹਨਾਂ ਬੰਦਿਆਂ ਦੇ ਕਰਕੇ ਸਾਰਿਆਂ ਨੂੰ ਇੱਕੋ ਥਾਲੀ ਦੇ ਵਿੱਚ ਤੁਸੀਂ ਰੱਖ ਲਓ, that is not good.
ਅਕਸਰ ਜਦੋਂ ਵੀ ਬਲੂ ਸਟਾਰ ਦੇ ਡੇਜ਼ ਆਉਂਦੇ ਆ ਜਾਂ ਰਾਇਟਸ ਡੇਜ਼ ਆਉਂਦੇ ਆ, ਨਵੰਬਰ ਦੀ ਗੱਲ ਕਰ ਰਹੇ ਹਾਂ ਹਨਾ, ਜਾਂ ਜੂਨ ਦੀ ਗੱਲ ਕਰ ਰਹੇ ਹਾਂ, ਤਾਂ ਖਾਸ ਕਰ ਕਿਉਂਕਿ Punjab ਦੇ ਵਿੱਚ ਜੇ ਕਿਸੇ ਨੇ ਚੱਕਿਆ ਹੋਇਆ ਝੰਡਾ ਹਿੰਦੂਤਵ ਦਾ, ਸਨਾਤਨ ਦਾ, ਤਾਂ ਰਾਜਨੀਤਿਕ ਪਾਰਟੀ ਸ਼ਿਵ ਸੈਨਾ ਹੀ ਆਪਾਂ ਨੂੰ ਦੇਖਣ ਨੂੰ ਮਿਲਦੀ Punjab 'ਚ। ਹੋਰ ਪਾਰਟੀਆਂ 'ਚ ਵੀ ਹੈਗੇ ਨੇ ਹਿੰਦੂ ਸਨਾਤਨੀ ਆਗੂ, ਪਰ ਇਹੀ ਹੋਣਗੇ ਜਿਹੜੇ ਕਹਿਣਗੇ ਆਪਣਾ ਕੇ ਪੀ ਐੱਸ ਗਿੱਲ ਬਹੁਤ ਵਧੀਆ ਬੰਦਾ ਸੀ, ਇੰਦਰਾ ਗਾਂਧੀ ਨੂੰ ਅਸੀਂ ਨਮਨ ਕਰਦੇ ਹਾਂ, ਅਸੀਂ ਆਪਣਾ ਹੋਰ ਜਿਨ੍ਹਾਂ ਨੂੰ ਕੇ ਐੱਸ ਬਰਾੜ ਨੂੰ ਨਮਨ ਕਰਦੇ ਹਾਂ ਜਿਹੜਾ ਹਮਲਾ ਕਰਨ ਸ਼ਾਮਲ ਸੀਗਾ। ਉਹ ਜ਼ਿਆਦਾਤਰ ਇਹ ਹਿੰਦੂ ਚਿਹਰੇ ਹੀ ਕਿਉਂ ਹੁੰਦੇ ਆ ਸ਼ਿਵ ਸੈਨਾ ਦੇ ਰੂਪ 'ਚ? ਜਦੋਂ ਵੀ ਇਹਨਾਂ ਦਿਨਾਂ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਗਏ, ਇਹਨਾਂ ਦੀ ਕਹਿੰਦੇ ਜੈ ਜੈਕਾਰ, ਇਹਨਾਂ ਨਾਂ ਤੇ ਅਸੀਂ ਯਾਤਰਾਵਾਂ ਕੱਢਣੀਆਂ, ਇਹ ਕਿੱਦਾਂ ਕਨਸੈਪਟ ਆਇਆ ਹੋਇਆ?
ਸਰਦਾਰ ਜੀ, ਬੜਾ ਅੱਛਾ ਮੁੱਦਾ ਤੁਸੀਂ ਚੁੱਕਿਆ। ਪਹਿਲੀ ਗੱਲ ਤੇ ਸ਼ਿਵ ਸੈਨਾ ਦੀ ਤੁਹਾਨੂੰ ਮੈਂ ਛੋਟੀ ਜਿਹੀ ਡਿਸਕ੍ਰਿਪਸ਼ਨ ਦੇ ਦਿਆਂ। ਸਾਡੇ Punjab ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ ਸ਼ਿਵ ਸੈਨਾ ਜਿਹੜੀ ਹੈ ਉਹ ਕਿਸ ਤਰ੍ਹਾਂ ਮਸ਼ਰੂਮਸ ਵਾਂਗੂ ਉੱਗ ਆਈ ਹੈ, ਸਾਨੂੰ ਨਹੀਂ ਪਤਾ। ਸੋ ਕਾਲ ਦੇਖੋ, ਜੇ ਕਿਸੇ ਨੇ ਧਰਮ ਦੀ
ਮਹਾਰਾਸ਼ਟਰ 'ਚ ਬਹੁਤ ਵੱਡਾ ਆਧਾਰ ਹੈ, ਤੁਸੀਂ ਇਹਨੂੰ ਮਸ਼ਰੂਮ ਨਹੀਂ ਕਹਿ ਸਕਦੇ ਪਾਰਟੀ ਨੂੰ।
ਨਹੀਂ, ਮਸ਼ਰੂਮ ਨਹੀਂ, ਮਸ਼ਰੂਮ ਵਾਂਗੂ ਪਨਪ ਪਈ, ਮਤਲਬ ਬਿਲਕੁਲ ਬਹੁਤ ਜ਼ਿਆਦਾ ਸ਼ਿਵ ਸੈਨਾ ਪਨਪ ਪਈਆਂ। ਇਹਨਾਂ ਵਿੱਚ ਕੁਛ ਹਾਂ ਕਾਰਜਕਰਤਾ ਆ ਗਏ। ਸ਼ਿਵ ਸੈਨਾ ਮਤਲਬ ਜਿਹੜੇ ਸ਼ਿਵਾਜੀ ਮਰਾਠਾ ਦੇ ਫਾਲੋਅਰ ਸੀਗੇ, ਉਹਨਾਂ ਨੇ ਉੱਥੇ ਮਹਾਰਾਸ਼ਟਰ ਦੇ ਵਿੱਚ ਇੱਕ ਸ਼ਿਵ ਸੈਨਾ ਬਣਾਈ, ਕਿਉਂਕਿ ਸ਼ਿਵਾਜੀ ਮਰਾਠਾ ਨੇ ਬਹੁਤ ਸਾਰੇ ਇਹੋ ਜਿਹੇ ਕੰਮ ਕੀਤੇ ਆ ਜਿਹੜੇ ਮਹਾਰਾਸ਼ਟਰ ਦੇ ਵਿੱਚ ਉਸ ਵਕਤ ਮੁਸਲਮਾਨਾਂ ਦੇ, ਖਾਸ ਤੌਰ ਤੇ ਜਿਹੜੇ ਆਪਣਾ ਮੁਗਲ ਸੀ, ਉਹਨਾਂ ਦੇ ਅਗੇਂਸਟ ਹਿੰਦੂਆਂ ਨੂੰ ਬਚਾਉਣ ਵਾਸਤੇ ਉਹਨਾਂ ਨੇ ਉਹ ਕੰਮ ਕੀਤੇ, ਕਾਰਜ ਕੀਤੇ। ਇਸ ਕਰਕੇ ਉਹਨਾਂ ਦੇ ਫਾਲੋਅਰਸ ਇੱਕ ਸੈਨਾ ਦੇ ਰੂਪ ਦੇ ਵਿੱਚ ਉੱਥੇ ਉੱਭਰੇ। ਸਾਡੇ ਇੱਥੇ ਗੋਬਿੰਦ ਸੈਨਾ ਹੋ ਸਕਦੀ ਸੀਗੀ, ਕਿਉਂਕਿ ਇੱਥੇ ਉਸ ਵਕਤ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਇਸ ਸਾਰੀ ਸੈਨਾ ਇੱਥੇ ਬਣਾਈ, ਸਾਰਾ ਕੁਝ ਕੀਤਾ। ਪਹਿਲੀ ਗੱਲ ਤੇ ਸ਼ਿਵ ਸੈਨਾ ਦਾ ਰੈਲੀਵੈਂਸੀ ਇੱਥੇ ਥੋੜੀ ਘੱਟ ਆਬਵੀਅਸਲੀ।
ਕਰਨੀ ਸੈਨਾ ਚੱਲਦੀ ਹੈ ਜਿਵੇਂ
ਹੁਣ ਦੇਖੋ, ਜੇ ਤੇ ਓਰੀਜਨ ਵਾਈਜ਼ ਦੇਖਿਆ ਜਾਵੇ, ਪਰ ਚਲੋ ਹੁਣ ਅਸੀਂ ਜਿਹੜੀ ਇੱਕ ਚੀਜ਼ ਕਹੀਏ, ਸਨਾਤਨ ਕਹਿ ਲਈਏ ਜਾਂ ਸਿੱਖ ਕਹਿ ਲਈਏ ਜਾਂ ਕੁਝ ਨਿਹੰਗ ਜਥੇਬੰਦੀਆਂ ਕਹਿ ਲਈਏ ਜੀ, ਇਹ ਸਾਰੇ ਆਪਣੇ ਆਪਣੇ ਨਿੱਜੀ ਸਵਾਰਥਾਂ ਕਰਕੇ ਕਈ ਬੰਦੇ ਜਿਹੜੇ ਆ ਇਹ ਆਪਣੀ ਵੱਖੋ ਵੱਖਰੇ ਇੱਕ ਛੋਟੇ ਛੋਟੇ ਗਰੁੱਪ ਬਣਾ ਕੇ ਬੈਠੇ ਆ। ਜੇ ਸਰਦਾਰ ਜੀ ਕਿਸੇ ਨੇ ਸੇਵਾ ਕਰਨੀ ਹੈ ਮਾਨਵਤਾ ਦੀ, ਕਿਸੇ ਦੀ, ਇੱਕ ਸੰਗਠਿਤ ਹੋ ਕੇ, ਤੇ ਉਹਦੇ ਵਾਸਤੇ ਕਿਸੇ ਪਾਰਟਿਕੂਲਰ ਨਾਮ ਦੀ ਜਾਂ ਪਾਰਟਿਕੂਲਰ ਅਹੁਦੇ ਦੀ ਲੋੜ ਹੀ ਨਹੀਂ। ਤੁਸੀਂ ਜੇ ਅਸਲ ਮਨ 'ਚ ਸੇਵਾ ਕਰਨੀ ਹੈ ਤੇ ਉਸ ਸੇਵਾ ਵਾਸਤੇ ਤੁਹਾਨੂੰ ਕਿਸੇ ਵੀ ਚਾਰ ਬੰਦਿਆਂ ਦੇ ਗਰੁੱਪ ਨੂੰ ਤੁਸੀਂ ਕੋਈ ਵੀ ਨਾਮ ਦੇ ਦਿੰਦੇ ਹੋ ਤੇ ਉਹ ਇੱਕ ਅੱਛਾ ਨਾਮ ਹੈ। ਤੇ ਜੇ ਤੁਸੀਂ ਬਲੈਕਮੇਲਿੰਗ ਵਾਸਤੇ ਜਾਂ ਸਿਕਿਉਰਿਟੀ ਵਾਸਤੇ ਜਾਂ ਕੁਝ ਇਹੋ ਜਿਹੇ ਮੁੱਦਿਆਂ ਵਾਸਤੇ ਜੇ ਤੁਸੀਂ ਕੰਮ ਕਰਨੇ ਆ, ਤੇ ਮੈਂ ਨਹੀਂ ਸਮਝਦਾ ਕਿ ਇਹਨੂੰ ਕੋਈ ਇਹਦੀ ਕੋਈ ਰੈਲੀਵੈਂਸੀ ਹੈ ਜਾਂ ਇਹਨੂੰ ਕੋਈ ਮਹੱਤਵ ਦੇਣਾ ਚਾਹੀਦਾ।
बिल्कुल। स्वामी जी, एक बड़े लंबे समय से ये भी मांग उठती आ रही है कि आज तक Punjab में हिंदू मुख्यमंत्री नहीं बना। कितनी जायज़ लगती है ये मांग? कुछ सनातनी ही हैं वो संगठन बने हुए हैं जो ये मांग उठाते हैं।
देखिए, Punjab की जो यहाँ का जनगणना जो है उसके आधार के ऊपर हिंदू यहाँ पर माइनॉरिटी में है कि उन अल्पसंख्यक उसमें आते हैं, है ना। और जो आपने इससे पहले भी एक और प्रश्न किया, उसको भी हम इसमें सम्मिलित करना चाहते हैं कि वेलफेयर, हिंदू वेलफेयर बोर्ड की मांग उठा रहे हैं, उसको लेकर मुख्यमंत्री जी को ज्ञापन सौंपा गया। वेलफेयर का मतलब है कल्याण। अब हिंदू ही टारगेट इसमें ज़्यादातर हो रहे हैं जो धर्म परिवर्तन को लेकर किए जा रहे हैं, ठीक है। एक हिंदुओं का ऐसा वर्ग जो Punjab में जो दलित वर्ग है जो हिंदुओं का, वो सबसे ज़्यादा है और उनको भ्रमित किया जा रहा है, उनको मिसगाइड किया जा रहा है। सनातन की जो उच्च पद्धति की जो शिक्षा है वो कहीं ना कहीं उससे भी चूक गए और उधर दूसरी तरफ भ्रमित हो रहे हैं। तो
क्या मतलब धर्मांतरण के लिए दलित हिंदू को टारगेट किया जा रहा है, आप ये कहना चाह रहे हैं?
हाँ, हम यही कहना चाह रहे हैं कि ये एक षड्यंत्र के तहत कि उन्हें यह उनके अंदर यह भ्रांति फैलाई जा रही है कि तुम्हारा शायद अपने धर्म के अंदर अपमान हो रहा है, निरादर हो रहा है, तो तुम यदि हमारा धर्म स्वीकार करोगे तो तुम्हें सम्मान मिलेगा। आंकड़े भी यही है। आपके जलंधर में अगर हमारी जानकारी गलत ना हो तो शायद एशिया की चौथे नंबर की सबसे बड़ी चर्च बन गई है। वो कैसे बन गई यहाँ पर, यहीं पर क्यों बनी है, क्या कारण है और किन लोगों को उन लोगों ने अपने साथ जोड़ा है, उसके अगर आप आंकड़े निकालेंगे तो जो हिंदुओं का जो एक दलित वर्ग के जो लोग हैं उनको उसमें लिया गया है। तो अगर हिंदू अब यह मांग कर रहा है कि हमारे लोगों को कन्वर्ट किया जा रहा है, हमारे लोगों को हमारे से भ्रमित करके छीना जा रहा है, तो यह मांग करनी चाहिए।
यहाँ पर आपको रोकना चाहूँगा।
जी।
आप जैसे धर्म गुरु जो उच्च ओहदों पर बैठे हुए हैं, उनको नहीं लगता उनकी जिम्मेवारी में कहीं नहीं कहीं कमी नहीं है कि अगर हिंदू दलित हिंदू कन्वर्जन की तरफ जा रहा है तो आप लोगों का दायित्व तो क्या बनता है?
बिल्कुल, यह हमारी कमी है। इसका पहला, हाँ बिल्कुल स्वीकार करते हैं, इसका जो मुख्य कारण है ये हम लोगों की कमी है। कहीं ना कहीं हम चूक गए हैं ये शिक्षा देने में, उन लोगों के साथ संपर्क साधने में कि वह हमारा ही हिस्सा है। सनातन के जो अलग अलग जो चार वर्ग है जो, ठीक है, वो सभी एक एक शरीर के ही अंग है। तो यह समझाने में यदि हम लोग चूके हैं तो ही तो उन्होंने उस अवसर का लाभ लिया है। तो हम लोगों को अधिक कार्य करने की ज़रूरत है। तो हम लोगों का प्रयास यही है कि हम भी इसके ऊपर अधिक से अधिक कार्य कर सके, उन लोगों को समझा सके और उन्हें वापस अपने जो मूल धर्म की जो हमारी मान्यता परंपरा है उसमें लाया जा सके।
ਮੰਨਦੇ ਹੋ ਸ਼ਰਮਾ ਜੀ ਜੋ ਸਵਾਮੀ ਜੀ ਗੱਲ ਕਰ ਰਹੇ ਨੇ ਕਿ ਸਾਡਾ ਖੁਦ ਦਾ ਹੀ ਕਸੂਰ ਹੈ ਜੇ ਸਾਡੇ ਆਪਣੇ ਦੂਰ ਹੋਏ ਨੇ?
ਦੇਖੋ, ਜਿੰਨੀ ਦੇਰ ਅਸੀਂ ਆਪਣੀ ਗਲਤੀ ਨੂੰ ਨਹੀਂ ਮੰਨਾਂਗੇ, ਅਸੀਂ ਉਹਨੂੰ ਕਿਸ ਤਰ੍ਹਾਂ ਸੁਧਾਰਾਂਗੇ? ਇਹ ਬਿਲਕੁਲ ਠੀਕ ਹੈ, ਸਾਡੇ ਜਿਹੜੇ ਪਹਿਲੇ ਆਗੂ ਰਹੇ ਆ ਜਾਂ ਸੰਤ ਸਮਾਜ ਸੀ ਜਾਂ ਜੋ ਕੁਝ ਵੀ ਸੀ, ਇਹ ਜੇ ਉਹਨਾਂ ਛੋਟੇ ਵਰਗ, ਛੋਟੇ ਮਤਲਬ ਕਮਜ਼ੋਰ ਵਰਗ ਦੀ ਅਸੀਂ ਜੇ ਆ ਬਾਂਹ ਫੜੀ ਹੁੰਦੀ, ਹਾਂ, ਆਰਥਿਕ ਤੌਰ ਤੇ ਕਮਜ਼ੋਰ ਵਰਗ ਦੀ ਬਾਂਹ ਫੜੀ ਹੁੰਦੀ।
ਆਰਥਿਕ ਤੌਰ ਤੇ ਕਮਜ਼ੋਰ ਨੇ ਜਿਹੜੇ,
ਹਾਂ, ਸਾਡਾ ਇੱਕ ਪਾਰਟਿਕੂਲਰ ਜਿਹੜਾ ਭਾਈਚਾਰਾ ਉਹ ਜ਼ਰੂਰ ਜਾ ਰਿਹਾ। ਉਹਦੇ 'ਚ ਬਹੁਤ ਸਾਰੇ ਇਹੋ ਜਿਹੇ ਤੁਸੀਂ ਦੇਖੋਗੇ ਆਪਣਾ ਸਿੱਖ ਵੀ ਔਰ ਬਹੁਤ ਸਾਰੇ ਅੱਛੀਆਂ ਮਤਲਬ ਹਿੰਦੂ ਕਮਿਊਨਿਟੀ, ਰੋੜੇ ਵਗੈਰਾ, ਇਹ ਸਭ ਵੀ, ਰੋੜੇ ਬ੍ਰਾਹਮਣ ਵੀ, ਇਹ ਵੀ ਸਿਰਫ ਇਸ ਕਰਕੇ ਜੁਆਇਨ ਕਰ ਰਹੇ ਆ ਇਸ ਧਰਮ ਨੂੰ ਕਿ ਚਲੋ ਸਾਡੇ ਬੱਚਿਆਂ ਨੂੰ ਫ੍ਰੀ ਸਿੱਖਿਆ ਮਿਲ ਰਹੀ ਹੈ ਜਾਂ ਮੈਡੀਕਲ ਫੈਸਿਲਿਟੀਜ਼ ਮਿਲ ਰਹੀਆਂ ਜਾਂ ਉਹਨਾਂ ਨੂੰ ਇੱਕ ਮਾਨ ਸਨਮਾਨ ਲਾਭ ਮਿਲ ਰਿਹਾ, ਔਰ ਇਸੇ ਹੀ ਲਾਲਚ ਦੇ ਕਰਕੇ ਉਹ ਧਰਮ ਪਰਿਵਰਤਨ ਹੋ ਰਿਹਾ।
ਕਿਸੇ ਵੀ ਤਰ੍ਹਾਂ ਦਾ ਲਾਭ ਕਹਿ ਲਓ ਤੁਸੀਂ।
ਔਰ ਇਹਦੇ 'ਚ ਜੋ ਸਵਾਮੀ ਜੀ ਨੇ ਕਿਹਾ ਹੈ, ਬਿਲਕੁਲ 100% ਬਿਲਕੁਲ ਠੀਕ ਹੈ ਕਿ ਇਸ ਸਾਡੀ ਆਪਣੀ ਗਲਤੀ ਨੂੰ ਸਾਨੂੰ ਸੁਧਾਰਨਾ ਚਾਹੀਦਾ।
ਅੱਛਾ, ਦੁਬਾਰਾ ਮੈਂ ਉਸੇ ਸਵਾਲ ਤੇ ਆ ਰਿਹਾ ਬਈ ਆਪਣਾ ਇੰਦਰਾ ਗਾਂਧੀ ਨੂੰ ਜਦੋਂ ਇਹ ਡੇਜ਼ ਆਉਂਦੇ ਆ ਜਾਂ ਇਹਨਾਂ ਨੂੰ ਆਪਣਾ ਕੇ ਪੀ ਐੱਸ ਗਿੱਲ ਉਹਨਾਂ ਨੂੰ, ਸੁਮੇਧ ਸੈਣੀ ਉਹਨਾਂ ਨੂੰ, ਇਹ ਜਾਇਜ਼ਾ ਇਹਨਾਂ ਦੀ ਕਾਰ ਕਰਨੀ ਦਰੁਸਤ ਲੱਗਦੀ ਹੈ ਤੁਹਾਨੂੰ?
ਦੇਖੋ, ਮੈਂ ਇੱਕ ਚੀਜ਼ ਸਮਝਦਾ ਵਾਂ ਕਿ ਜਿਹੜੀ ਚੀਜ਼ ਉਸ ਵਕਤ ਦੇ ਹਿਸਾਬ ਦੇ ਨਾਲ ਜੋ ਠੀਕ ਲੱਗੀ ਪ੍ਰਸ਼ਾਸਨ ਨੇ ਕੀਤੀ, ਸਰਕਾਰਾਂ ਨੇ ਕੀਤੀਆਂ, ਉਹ ਚੀਜ਼ਾਂ ਅੱਜ ਦੀ ਤਰੀਕ ਦੇ ਵਿੱਚ ਇੱਕ ਬੀਤਾ ਹੋਇਆ ਕੱਲ੍ਹ ਹੈ। ਅਸੀਂ ਉਸ ਕੱਲ੍ਹ ਤੋਂ ਇੱਕ ਸਿੱਖ ਲੈ ਸਕਦੇ ਹਾਂ, ਨਾ ਕਿ ਉਸ ਕੱਲ੍ਹ ਨੂੰ ਅਸੀਂ ਮਤਲਬ ਜਦੋਂ ਲਕੀਰ ਸੱਪ ਚਲੇ ਗਿਆ ਔਰ ਉਹਦੀ ਲਕੀਰ ਨੂੰ ਪਿੱਟਦੇ ਰਹੀਏ। ਮੈਂ ਨਹੀਂ ਸਮਝਦਾ ਕਿ ਇਹ ਜਾਇਜ਼ ਹੈ।
Learn from past.
Learn from the past, yes, exactly. ਔਰ ਅੱਜ ਜਿਹੜੀ ਇੱਕ ਚੀਜ਼ ਹੋ ਗਈ ਹੈ, ਅਸੀਂ ਉਹਨਾਂ ਜ਼ਖਮਾਂ ਨੂੰ ਬਾਰ-ਬਾਰ ਕੁਰੇਦ ਕੇ, ਬਾਰ-ਬਾਰ ਕੁਰੇਦ ਕੇ ਉਹਨੂੰ ਹਰਿਆ ਕਰਦੇ ਹਾਂ। ਇਹਦਾ ਮਤਲਬ ਕਿਤੇ ਨਾ ਕਿਤੇ ਇਹ ਆਪਣੀ ਸਵਾਰਥ ਸਿੱਧੀ ਵਾਸਤੇ ਹੋ ਰਿਹਾ।
ਬਿਲਕੁਲ ਠੀਕ ਹੈ। ਸੋ ਹਿੰਦੂਤਵ ਦੀ Punjab ਦੇ ਵਿੱਚ ਕਹਿੰਦੇ ਅੱਜ ਜੇ ਕੋਈ ਦਸ਼ਾ ਬੁਰੀ ਹੋਈ ਹੈ ਤਾਂ ਸਨਾਤਨ ਦੇ ਜਿਹੜੇ ਆਗੂ ਨੇ ਉਹੀ ਕਿਤੇ ਨਾ ਕਿਤੇ ਜ਼ਿੰਮੇਵਾਰ ਨੇ। ਰਾਜਨੀਤਿਕ ਲੋਕਾਂ ਦੀ ਗੱਲ ਕਰ ਲਓ ਜਾਂ ਕਿਸੇ ਹੋਰ ਧਰਮ ਦੀ ਕਰ ਲਓ, ਜੋ ਲੋਕਾਂ ਨੂੰ ਲਾਲਚ ਦੇ ਕੇ ਇੱਧਰ ਲਿਆ ਰਹੇ ਨੇ, ਉਹਨਾਂ ਨੂੰ ਅਸੀਂ ਬਾਅਦ 'ਚ ਦੋਸ਼ੀ ਜਿਹੜਾ ਠਹਿਰਾਵਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਕਿੰਨਾ ਕੁ ਸਨਾਤਨੀ ਆਗੂ ਇਸ ਚੀਜ਼ ਪ੍ਰਤੀ ਗੰਭੀਰ ਹੋ ਕੇ ਸੋਚਦੇ ਨੇ ਤੇ ਜੋ ਇੱਕ ਆਪਾਂ ਕਹੀਏ ਦਰਿਆ ਹੀ ਵਗਿਆ ਜਾ ਰਿਹਾ ਧਰਮ ਪਰਿਵਰਤਨ ਦਾ, ਕਿੰਨੀ ਕੁ ਨੂੰ ਠੱਲ ਪੈਂਦੀ ਹੈ, ਦੇਖਣਾ ਬਾਕੀ ਹੈ। ਨਵੀਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।